ਬਲਾਕ ਆਗੂ।
ਭਾਰਤੀ ਏਕਤਾ ਅਜਾਦ ਦੇ ਆਗੂ ਰਾਜ ਸਿੰਘ ਖੇੜੀ ਅਤੇ ਜ਼ਿਲ੍ਹਾ ਆਗੂ ਯਾਦਵਿੰਦਰ ਸਿੰਘ ਜੀ ਬੂਰੜ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਰਾਜ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਕੀ ਸਥਿਤੀ ਹੈ ਜੀ ਹੁਣ ਮੋਰਚੇ ਦੀ?
ਮੋਰਚੇ ਦੀ ਸਥਿਤੀ ਬ- ਬੜੀ ਵਧੀਆ ਹੈ। ਹਰ ਰੋਜ਼ ਮੋਰਚਾ ਚੜ੍ਹਦੀ ਕਲਾ ਜਾ ਰਿਹਾ ਹੈ, ਕਿਉਂਕਿ ਮੋਰਚਿਆਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਲੰਗਰਾਂ ਦੀਆਂ ਜਾਂ ਗਰਮੀ ਕਾਰਨ ਕੋਈ, ਕਿਉਂ ਗਰਮੀ ਬਹੁਤ ਹੈ, ਪਾਣੀ ਦੀ ਬਹੁਤ ਲੋੜ ਹੁੰਦੀ ਹੈ। ਸੋ ਸਾਨੂੰ ਇਸ ਜਿਹੜੀ ਮੁਸ਼ਕਲ ਆਉਂਦੀ ਹੈ, ਉਹ ਪਿੱਛੋਂ ਪੂਰੀ ਹੋ ਰਹੀ ਹੈ। ਕੋਈ ਲੰਗਰਾਂ ਦੀ ਮੁਸ਼ਕਲ ਨਹੀਂ ਆ ਰਹੀ, ਕਿਸੇ ਪਾਣੀ ਦੀ ਮੁਸ਼ਕਲ ਨਹੀਂ ਆ ਰਹੀ, ਕਿਉਂਕਿ ਸਭ ਪਿੱਛੋਂ ਸਾਡੇ ਵੀਰ, ਜਿਵੇਂ ਅੱਜ ਪਿੰਡ ਮੰਡਵੀ ਦੇ ਜਸਵਿੰਦਰ ਸਿੰਘ ਨੱਤ ਨੇ ਸਾਨੂੰ ਛਬੀਲ ਦੇ ਕੇ ਇੱਕ ਆਕਸੀਜਨ ਦਾ ਕੰਮ ਕੀਤਾ ਕਿ ਜਿਹੜੇ ਵੀਰ ਇੱਥੇ ਮੋਰਚੇ 'ਚ ਆਉਂਦੇ ਨੇ, ਕੋਈ ਮੁਸ਼ਕਲਾਂ ਨਾ ਆਉਣ, ਪਾਣੀ ਦੀ ਸੇਵਾ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ
ਹੋਰ ਵੀ ਹਰ ਰੋਜ਼ ਦੀ ਤਰ੍ਹਾਂ ਜਿਵੇਂ ਆ ਸਾਹਮਣੇ ਤੁਹਾਡੇ ਪਿੰਡ ਗੁਲਾੜ ਦਾ ਲੰਗਰ ਹਰ ਰੋਜ਼ ਸਟੇਜ 'ਤੇ ਹੁੰਦਾ ਹੈ। ਸਾਨੂੰ ਮੋਰਚਿਆਂ ਨੂੰ ਇਹ ਬੜੀ ਵੱਡੀ ਸਪੋਰਟ ਹੈ, ਕਿਉਂਕਿ ਜਿਹੜੇ ਵੀ ਇੱਥੇ ਟੈਂਟ ਤੰਬੂ ਲੱਗੇ ਨੇ, ਉਹਨਾਂ ਨੂੰ ਤੇਰਾਂ ਫਰਵਰੀ ਤੋਂ ਲੈ ਕੇ ਅਜੇ ਤੱਕ ਕਿਸੇ ਨੂੰ ਲੰਗਰ ਪਕਾਉਣ ਦੀ ਕੋਈ ਮੁਸ਼ਕਲ ਨਹੀਂ ਆਈ, ਕਿਉਂਕਿ ਲੰਗਰਾਂ ਦੀ ਸੇਵਾ ਬਹੁਤ ਹੋ ਰਹੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਹੁਣ ਰਣਨੀਤੀ ਕੀ ਹੈ ਜੀ? ਤੁਹਾਡੀਆਂ ਮੀਟਿੰਗਾਂ ਵੀ ਚੱਲ ਰਹੀਆਂ ਨੇ ਸੂਬਾ ਪੱਧਰੀ ਜੀ, ਅਗਲੀ ਰਣਨੀਤੀ ਹੈ ਜਿਹੜੀ ਮੋਰਚੇ ਦੀ, ਇਹਦੇ ਬਾਰੇ ਵੀ ਦੱਸੋਗੇ ਜੀ?
ਇਹਦੀ ਰਣਨੀਤੀ ਵਾਸਤੇ ਹਰ ਰੋਜ਼ ਦੋ ਫੋਰਮਾਂ ਦੀਆਂ ਮੀਟਿੰਗਾਂ ਸਮੇਂ-ਸਮੇਂ ਹੁੰਦੀਆਂ ਰਹਿੰਦੀਆਂ ਨੇ। ਜਿਵੇਂ ਵੀ ਸਰਕਾਰ ਨੂੰ ਗੋਡੇ ਪਰਨੇ ਕਰਨ ਦਾ ਕੋਈ ਹੁਕਮ ਆਉਂਦਾ ਹੈ ਦੋ ਫੋਰਮਾਂ ਵੱਲੋਂ, ਉਸ ਤਰ੍ਹਾਂ ਦਾ ਸਟੈਂਡ ਲਵਾਂਗੇ, ਕਿਉਂਕਿ ਪਤਾ ਹੈ ਕਿ ਜਿਹੜੀ ਆਪਾਂ ਕਹਿੰਦੇ ਸੀ ਮੋਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹ ਐਨਡੀਏ ਸਰਕਾਰ ਬਣ ਗਈ ਹੈ ਤੇ ਉਹ ਵੀ ਹੁਣ ਲੰਗੜੀ ਸਰਕਾਰ ਕਹਿ ਸਕਦੇ ਆ, ਕਿਉਂਕਿ ਕਿਸੇ ਦੇ ਸਹਾਰਿਆਂ ਤੇ ਹੈ, ਉਹ ਫੌੜੀਆਂ ਦੇ ਸਿਰ ਸਿਰ ਤੇ ਚੱਲਦੀ ਹੈ। ਉਹਨੂੰ ਆਪਾਂ ਛੇਤੀ ਡੇਗਾਂਗੇ ਤੇ ਜਿਹੜੇ ਦੂਜੇ ਪਾਰਟੀਆਂ ਦੇ ਵਿਰੋਧੀ ਧਿਰ ਦੇ ਨੇਤਾ ਨੇ, ਜਿਹੜੇ ਐਮਪੀ ਬਣੇ ਨੇ, ਉਹਨਾਂ ਦਾ ਪ੍ਰੋਗਰਾਮ ਲਿਖਿਆ ਕਿ ਦੋ ਅਗਲੀ ਆਉਣ ਵਾਲੀ ਦੋ ਤਰੀਕ ਨੂੰ ਅਸੀਂ ਉਹਨਾਂ ਕੋਲ ਹਰੇਕ ਕੋਲ ਪਹੁੰਚ ਕਰਾਂਗੇ ਕਿ ਸਾਡੀ ਗੱਲ ਪਾਰਲੀਮੈਂਟ ਕੀਤੀ ਜਾਵੇ, ਸਾਡੀ ਗੱਲ ਰੱਖੀ ਜਾਵੇ ਕਿ ਕਿਸਾਨੀ ਮੰਗਾਂ ਕੀ ਨੇ ਤੇ ਉਹਨਾਂ ਦੀ ਸਪੋਰਟ ਕੀਤੀ ਜਾਵੇ।
ਜਿਹੜੇ ਦੋ ਆਜ਼ਾਦ ਐਮਪੀ ਲੋਕ ਸਭਾ ਮੈਂਬਰ ਜਿੱਤੇ ਨੇ ਜੀ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਅ, ਫਰੀ- ਫਰੋ- ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ, ਤੇ ਉਹਨਾਂ ਕੋਲ ਵੀ ਤੁ- ਤੁਸੀਂ ਆਪਣੇ ਮੰਗ ਪੱਤਰ ਦਿਓਗੇ ਜਿਹੜੇ ਕਿ ਸ- ਅ, ਸੰਸਦ ਦੇ ਵਿੱਚ ਜਾ ਕੇ ਮੰਗਾਂ ਉਠਾਈਆਂ ਜਾਣ ਜੀ?
ਸਰਬਜੀਤ ਸਿੰਘ। ਬੇਸ਼ੱਕ ਕੋਈ ਵੀ ਹੋਵੇ, ਸਿਰਫ ਭਾਜਪਾ ਦੇ ਉਮੀਦਵਾਰ ਛੱਡ ਕੇ, ਭਾਜਪਾ ਦੇ ਐਮਪੀ ਛੱਡ ਕੇ ਅਸੀਂ ਜੋ ਵੀ ਹੈ, ਬੇਸ਼ੱਕ ਆਜ਼ਾਦ ਹੈ ਜਾਂ ਕਿਸੇ ਹੋਰ ਧਿਰ ਨਾਲ ਜੁੜਿਆ ਹੈ, ਅਸੀਂ ਹਰੇਕ ਐਮਪੀ ਤੱਕ ਪਹੁੰਚ ਕਰਾਂਗੇ ਕਿ ਸਾਡੀ ਗੱਲ ਕਿਸਾਨੀ ਮੰਗਾਂ ਦੀ ਹੱਲ ਵਾਸਤੇ ਉਹ ਪਾਰਲੀਮੈਂਟ 'ਚ ਆਪਣਾ ਆਵਾਜ਼ ਉਠਾਉਣ।
ਹਾਂਜੀ ਹਾਂਜੀ
ਜਿੰਨਾ ਵੀ ਉਹਨਾਂ ਦਾ ਪਹੁੰਚ ਬਣਦੀ ਹੈ, ਜਿੰਨਾ ਉਹਨਾਂ ਨੂੰ ਸਮਾਂ ਪਾਰਲੀਮੈਂਟ 'ਚ ਮਿਲਦਾ, ਅਸੀਂ ਹਰੇਕ ਐਮਪੀ ਤੱਕ ਪਹੁੰਚ ਕਰਾਂਗੇ, ਬੇਸ਼ੱਕ ਕਿਸੇ ਪਾਰਟੀ ਜਾਂ ਆਜ਼ਾਦ ਵੀ ਹੋਣਗੇ।
ਠੀਕ ਹੈ ਜੀ। ਤੇ ਗੱਲ ਕਰਦੇ ਹਾਂ ਜੀ ਯਾਦਵਿੰਦਰ ਸਿੰਘ ਜੀ ਬੂਰੜ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਹਾਂਜੀ ਬੂਰੜ ਸਾਹਿਬ, ਤੁਸੀਂ ਵੀ ਵਿਚਾਰ ਦਿਓ ਜੀ।
ਹਾਂਜੀ, ਜਿਵੇਂ ਪੱਤਰਕਾਰ ਸਾਹਿਬ ਤੁਸੀਂ ਗੱਲ ਭੈਣ ਜੀ ਨੂੰ ਪੁੱਛੀ ਸੀ ਵੀ ਸੂਬੇ ਦੇ ਆਗੂ ਨਹੀਂ ਇੱਥੇ ਆਪਣੇ BKU ਏਕਤਾ ਆਜ਼ਾਦ ਦੇ ਆਪਾਂ ਨੂੰ ਨਜ਼ਰ ਆਉਂਦੇ, ਕਿਤੇ ਦਿਖਾਈ ਦਿੰਦੇ। ਬਿਲਕੁਲ ਤੁਹਾਡਾ ਸਵਾਲ ਜਾਇਜ਼ ਆ, ਵਾਜਬ ਹੈ, ਪਰ ਸਾਡੀ ਪਿਛਲੀ ਤਰੀਕ ਆਪਣੀ ਮੀਟਿੰਗ ਦੇ ਵਿੱਚ ਗੱਲ ਤੈਅ ਹੋ ਚੁੱਕੀ ਹੈ। ਜਿਹੜਾ ਖਨੌਰ ਖਨੌਰੀ ਮੋਰਚਾ ਇਹ ਭੈਣ ਗੁਰਪ੍ਰੀਤ ਕੌਰ ਬਰਾਸ ਤੇ ਦਿਲਬਾਗ ਸਿੰਘ ਹਰੀਗੜ੍ਹ ਨੂੰ ਸੌਂਪਿਆ ਗਿਆ। ਇਹ ਜਦੋਂ ਵੀ ਸਾਨੂੰ ਇਹਨਾਂ ਨੂੰ ਅਸੀਂ ਮੈਸੇਜ ਕਰਦੇ ਹਾਂ, ਹਫ਼ਤੇ ਦੇ ਵਿੱਚ ਦੋ ਦਿਨ ਜਥੇਬੰਦੀ ਵੱਲੋਂ ਲਾਉਣੇ ਨੇ ਜਾਂ ਇੱਕ ਦਿਨ ਲਿਖਦੇ ਹਾਂ ਅਸੀਂ ਸਾਡੀਆਂ ਮਾਵਾਂ ਭੈਣਾਂ ਦੇ ਵਾਸਤੇ, ਉਹ ਦੋ ਦਿਨ ਜਾਂ ਇੱਕ ਦਿਨ ਜਿਵੇਂ ਵੀ ਸਾਡੀ ਵਿਉਂਤਬੰਦੀ ਹੁੰਦੀ ਆ, ਇਹ ਤੁਹਾਨੂੰ ਹੁਣ ਹਫ਼ਤੇ ਦੇ ਵਿੱਚ ਸਾਡੇ ਇੱਥੇ ਸੂਬੇ ਦੇ ਆਗੂ ਹਰੇਕ ਪ੍ਰੋਗਰਾਮ ਤੇ ਛੱਡ ਕੇ, ਮਤਲਬ ਕਹਿ ਲਓ ਹਰੇਕ ਪ੍ਰੋਗਰਾਮ ਤੇ ਤਾਂ ਆਉਣਾ ਹੀ ਆਉਣਾ, ਵੀ ਹਫ਼ਤੇ ਦੇ ਦੋ ਦਿਨਾਂ ਦੇ ਵਿੱਚ ਤੁਹਾਨੂੰ ਇੱਥੇ ਨਜ਼ਰ ਆਇਆ ਕਰਨਗੇ।
ਠੀਕ ਹੈ ਜੀ। ਤੇ ਹੋਰ ਕੀ ਕੀ ਇੱਥੇ ਘਾਟਾਂ ਮੁਸ਼ਕਲਾਂ ਕਾਹਦੀਆਂ ਆ ਰਹੀਆਂ ਨੇ ਜੀ ਮੋਰਚੇ ਦੇ ਵਿੱਚ?
ਕੋਈ ਘਾਟਾ ਨਹੀਂ ਜੀ, ਬਾਬੇ ਨਾਨਕ ਦੀ ਫੁੱਲ ਕਿਰਪਾ ਜੀ, ਲੰਗਰਾਂ ਦੀ ਕੋਈ ਘਾਟ ਨਹੀਂ ਆ। ਸਾਡੇ ਵੀਰ ਅੱਜ ਮੰਡਵੀ ਤੋਂ ਬਹੁਤ ਵੱਡਾ ਇਸ ਨਗਰ ਦਾ ਸਹਿਯੋਗ ਆ, ਨਵੀਂ ਇਕਾਈ ਬਣੀ ਸੀ ਆਹ ਤੁਹਾਡੇ ਸਾਹਮਣੇ ਇਹਨਾਂ ਦਾ ਬਹੁਤ ਵਧੀਆ ਸ਼ੈੱਡ ਆ ਬਣਾਇਆ ਹੋਇਆ, ਬਹੁਤ ਇਹਨਾਂ ਦੇ ਰੋਜ਼ਾਨਾ ਦੀ ਤਰ੍ਹਾਂ ਗੱਡੀ ਨੋਵਾ ਇਹਨਾਂ ਨੇ ਲਈ ਹੋਈ ਆ। ਨੌ ਦਸ ਜਿਹੜੇ ਸਾਡੇ ਕਿਸਾਨ ਨੇ ਬਗੈਰ ਨਾਂਗੇ ਤੋਂ ਹਰ ਰੋਜ਼ ਇੱਥੇ ਹਾਜ਼ਰੀ ਭਰਦੇ ਨੇ। ਇਸ ਨਗਰ ਦਾ ਅਸੀਂ ਬਹੁਤ ਤਹਿ ਦਿਲੋਂ ਆਪਣੀਆਂ ਗਹਿਰਾਈਆਂ ਤੋਂ ਇਹਨਾਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਨਵੀਂ ਇਕਾਈ ਹੋਣ ਦੇ ਬਾਵਜੂਦ ਵੀ ਇੱਥੇ ਸਰਕਾਰ ਦੀਆਂ ਗਲਤ ਨੀਤੀਆਂ ਪਾਲਿਸੀਆਂ ਨੂੰ ਸਮਝਦੇ ਹੋਏ ਤੇ ਕਿਸਾਨੀ ਆਪਦੀਆਂ ਮੰਗਾਂ ਨੂੰ ਸਮਝਦੇ ਹੋਏ ਇੱਥੇ ਹਾਜ਼ਰੀ ਭਰਨੇ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਇੱਕ ਇੱਕ ਬਹੁਤ ਗੰਭੀਰ ਮੁੱਦਾ ਜਿਹੜਾ ਉਹ ਸਾਹਮਣੇ ਆਇਆ ਜੀ, ਜਿਹੜਾ ਕਿ ਭਗਵੰਤ ਮਾਨ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ ਪਟਵਾਰੀਆਂ ਨੂੰ ਕਿ ਹਰ ਖੇਤ ਦੇ ਵਿੱਚ ਜਿੱਥੇ ਨਹੀਂ ਪਾਣੀ ਪਹੁੰਚਦਾ ਉਹਨਾਂ ਦੇ ਵਿੱਚ ਵੀ ਕਾਗਜ਼ਾਂ ਰਾਹੀਂ ਪਾਣੀ ਪਹੁੰਚਾਇਆ ਜਾਵੇ। ਤੇ ਜਿਹੜੇ ਪਟਵਾਰੀ ਨੇ ਉਹ ਪ੍ਰੋਟੈਸਟ ਵੀ ਕਰ ਰਹੇ ਨੇ, ਕਿਉਂਕਿ ਪਟਵਾਰੀ ਵੀ ਖੁਦ ਵੀ ਜ਼ਿਮੀਂਦਾਰ ਨੇ।
ਬਿਲ
ਤੇ
ਬਿਲਕੁਲ ਜੀ, ਇਹ ਗੱਲ ਤੁਹਾਡੀ ਵਾਜਬ ਹੈ, ਕਿਉਂਕਿ ਜਿਹੜੀ ਇਹ ਪ੍ਰੈਕਟੀਕਲ ਤੌਰ ਤੇ ਨਹੀਂ ਲਾਗੂ ਹੋ ਰਿਹਾ, ਇਹ ਸਾਰੀ ਖਾਨਾ ਪੂਰਤੀ ਕਾਗਜ਼ੀ ਕਾਰਵਾਈਆਂ ਦੇ ਵਿੱਚ ਹੋ ਰਹੀਆਂ ਨੇ। ਉਹਨਾਂ ਤੇ ਪ੍ਰੈਸ਼ਰ ਇੰਨਾ ਪਾਇਆ ਜਾ ਚੁੱਕਿਆ ਪਟਵਾਰੀਆਂ ਤੇ, ਨਹਿਰੀ ਵਿਭਾਗ ਅਫਸਰਾਂ ਤੇ, ਵੀ ਜਿਹੜੀ ਅਸੀਂ ਸਰਕਾਰ ਲੋਕਾਂ ਨਾਲ ਵਾਅਦੇ ਕੀਤੇ ਹੋਏ ਸੀ ਇਲੈਕਸ਼ਨ ਦੇ ਦਰਮਿਆਨ ਵੀ, ਅਸੀਂ ਪਿਛਲਾ ਸੀਜ਼ਨ ਵੀ ਇਹਨਾਂ ਨੇ ਲਾਰੇ ਲੱਪਿਆਂ ਦੇ ਵਿੱਚ ਟਪਾਤਾ, ਅਗਲਾ ਸੀਜ਼ਨ ਵੀ ਮੇਰੇ ਸਾਡੇ ਹਿਸਾਬ ਨਾਲ ਟੱਪ ਜਾਣਾ, ਕਿਉਂਕਿ ਇਹ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਮਾਰੇ ਇਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਇਹਨਾਂ ਤੋਂ ਖਾਨਾ ਪੂਰਤੀ ਕਰਾ ਰਹੇ ਨੇ ਧੱਕੇ ਨਾਲ। ਮਤਲਬ ਇਹਨਾਂ ਤੋਂ ਕਿਹਾ ਜਾ ਰਿਹਾ ਵੀ ਇਹ ਅਸੀਂ ਸੌ ਪਰਸੈਂਟ ਜਿਹੜਾ ਨਹਿਰੀ ਪਾਣੀ ਅਸੀਂ ਪੰਜਾਬ ਨੂੰ ਦੇ ਚੁੱਕੇ ਹਾਂ। ਕੱਲ੍ਹ ਪਤਾ ਲੱਗਿਆ ਸੀ ਇੱਧਰੋਂ ਆਪਣੇ ਧੂਰੀ ਦੇ ਵਿੱਚ ਪ੍ਰੋਟੈਸਟ ਸ਼ਾਇਦ ਉਹਨਾਂ ਨੇ ਕਰਿਆ ਸੀ, ਉੱਥੇ ਵੀ ਜਥੇਬੰਦੀਆਂ ਨੇ ਹਮਾਇਤ ਕਰੀ ਆ।
ਹਾਂਜੀ ਹਾਂਜੀ,
ਤਾਂ ਕੋਈ ਗੱਲ ਨਹੀਂ, ਜੇ ਪਟਵਾਰੀ ਸਾਹਿਬ ਕਿਤੇ ਵੀ ਮਤਲਬ ਉਹ ਪ੍ਰੋਟੈਸਟ ਕਰਦੇ ਨੇ, ਜਿਵੇਂ ਸਾਡੇ ਸੂਬੇ ਦੇ ਆਗੂ ਗੱਲਾਂ ਆਪਣੇ ਮੀਟਿੰਗਾਂ ਦੇ ਵਿੱਚ ਵਿਚਾਰਨਗੇ, ਜੇ ਸਾਨੂੰ ਕਾਲ ਆਉਂਦੀ ਆ, ਜਿੱਥੇ ਦੇ ਮਰਜ਼ੀ ਦੀ ਕਾਲ ਆਉਂਦੀ ਆ ਤੇ ਅਸੀਂ ਉੱਥੇ ਹਾਜ਼ਰ ਹੋਵਾਂਗੇ।
ਤੇ ਹੁਣ ਇੱਕ ਹੋਰ ਵੀ ਬਹੁਤ ਗੰਭੀਰ ਮੁੱਦਾ ਹੈ, ਜਿਸ ਤਰ੍ਹਾਂ ਦਗਾਲ ਇੰਡਸਟਰੀ ਬਣੀ ਹੈ, ਪਿੱਛੋਂ ਖੇਤਾਂ ਦੇ ਵਿੱਚੋਂ ਖਾਲ ਆ ਰਿਹਾ ਹੈ ਨਹਿਰੀ, ਉੱਥੇ ਆ ਕੇ ਇੰਡਸਟਰੀ ਲਵੇ ਜਾ ਕੇ ਰੁਕ ਜਾਂਦਾ, ਕਿਉਂਕਿ ਉੱਥੇ ਇੱਕ ਸੇਲਾ ਪਲਾਂਟ ਬਣ ਚੁੱਕਿਆ ਹੈ। ਉਹ ਗਿਆਰਾਂ ਫੁੱਟ ਜਗ੍ਹਾ ਜਿਹੜੀ ਸੇਲਾ ਪਲਾਂਟ ਨੇ ਦੱਬ ਲਈ। ਕੀ ਇਹ ਮੁੱਦਾ ਵੀ ਤੁਸੀਂ ਉਠਾਓਗੇ ਜੀ?
ਬਿਲਕੁਲ, ਦੇਖੋ, ਇਹ ਤਾਂ ਕਿਸਾਨੀ ਮੁੱਦੇ ਨੇ, ਹਰ ਇੱਕ ਦਾ ਆਪਣਾ ਫਰਜ਼ ਬਣਦਾ। ਤੇ ਜਿਹੜਾ ਹੁਣ ਕਾਗਜ਼ਾਂ ਦੇ ਵਿੱਚ ਇੱਕ ਚੀਜ਼ ਲੱਗ ਗਈ ਮਰੱਬੇਬੰਦੀ ਦੇ ਟਾਈਮ, ਉਹਨੂੰ ਆਪਾਂ ਕਿਵੇਂ ਛੁਪਾ ਸਕਦੇ ਹਾਂ? ਇਹ ਤਾਂ ਕੋਈ ਆਪਣਾ ਕਿਸਾਨ ਆ ਜਿਹੜਾ ਕਿਸੇ ਵੀ ਆਪਣਾ ਗਰੀਬ ਆ ਚਾਹੇ ਅਮੀਰ ਆ, ਉਹਦੇ ਖੇਤ ਨੂੰ ਪਾਣੀ ਲਾਉਣਾ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਰੋਜ਼ ਵਾਅਦੇ ਕਰਦੀ ਆ, ਸੋਸ਼ਲ ਮੀਡੀਆ ਤੇ ਵੀ ਕਹਿੰਦੀ ਆ, ਦੂਜੇ ਆਪਣੇ ਆਪਣਾ ਦੂਜੇ ਮੀਡੀਆ ਤੇ ਵੀ ਕਹਿ ਰਹੀ ਆ, ਪ੍ਰੈਸ ਵਾਲਿਆਂ ਨੂੰ ਵੀ ਸਾਰੇ ਬਿਆਨ ਕਰਦੀ ਆ ਵੀ ਅਸੀਂ ਸੌ ਪਰਸੈਂਟ ਹਰ ਇੱਕ ਰਕਬੇ ਨੂੰ ਪਾਣੀ ਕਰਕੇ ਦੇਣਾ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜੇ ਅੱਗੇ ਕਿਸਾਨ ਦਾ ਖਾਲ ਜਾਂਦਾ ਉਹਨੂੰ ਅੱਗੇ ਖੇਤ ਨੂੰ ਪਾਣੀ ਲਵਾ ਕੇ ਦੇਵੇ।
ਠੀਕ ਹੈ ਜੀ, ਧੰਨਵਾਦ ਜੀ।